ਹੈਲੋ ਦੋਸਤੋ, ਤੁਹਾਡਾ ਇੱਕ ਵਾਰੀ ਫੇਰ ਸਵਾਗਤ ਆ ਇਸ ਸੁਪਰ ਪੰਜਾਬੀ ਚੈਨਲ ਦੇ ਵਿੱਚ। ਅੱਛਾ ਜੀ, ਮੈਂ ਫੇਰ ਇੱਕ ਵਾਰੀ ਹਾਜ਼ਰ ਹੋ ਚੁੱਕਾ ਵਾਂ ਤੁਹਾਡੇ ਵਾਸਤੇ ਕੁਝ ਨਵੀਆਂ ਬੁਝਾਰਤਾਂ ਲੈ ਕੇ ਤੇ ਕੁਝ ਓਲਡ ਟਾਈਮ ਦੀ ਮੈਮਰੀਜ਼ ਤੇ ਇੱਕ ਦੋ ਵਿੱਚ ਫਨੀ ਸਵਾਲ ਵੀ ਹੈਗੇ ਆ ਤੇ ਉਹਦੇ ਨਾਲ ਨਾਲ ਬੁਝਾਰਤਾਂ ਜਿਹੜੀਆਂ ਆਪਣੀਆਂ ਆਮ ਨਾਰਮਲ ਹੁੰਦੀਆਂ ਹੀ ਆ, ਠੀਕ ਹੈ ਜੀ। ਲੇਕਿਨ ਸਾਰਿਆਂ ਨੂੰ ਬੇਨਤੀ ਆ ਕਿ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਹਦੇ ਤੇ ਬੁਝਾਰਤਾਂ ਦੇ ਨਾਲ ਨਾਲ ਹੋਰ ਵੀ ਚੀਜ਼ਾਂ ਤੁਹਾਨੂੰ ਸਿੱਖਣ ਵਾਲੀਆਂ ਜਿਹੜੀਆਂ ਇਨ ਫਿਊਚਰ ਹੋਰ ਵੀ ਆਉਣਗੀਆਂ। ਹਾਂਜੀ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਕਰ ਲਿਆ ਵਾ ਉਹਨਾਂ ਦਾ ਮੈਂ ਧੰਨਵਾਦ ਕਰਦਾ। ਤੇ ਆਜੋ ਹੁਣ ਆਪਾਂ ਚੱਲਦੇ ਹਾਂ ਆਪਣੀਆਂ ਅਗਲੀਆਂ ਬੁਝਾਰਤਾਂ ਵੱਲ।
ਆਜੋ ਜੀ, ਬੁਝਾਰਤਾਂ ਵੱਲ ਆ ਗਏ ਆਪਾਂ। ਨੀਲੀ ਟਾਕੀ ਚੌਲ ਬੱਧੇ, ਦਿਨੇ ਗਵਾਚੇ ਰਾਤੀ ਲੱਭੇ। ਬਈ ਇਹ ਜਿਹੜੀ ਪੰਜਾਬੀ ਬੁਝਾਰਤ ਆ ਨਾ, ਹਰ ਬੁਝਾਰਤ ਦੇ ਨਾਲ ਦਸ ਸੈਕਿੰਡ ਦਾ ਸਮਾਂ ਵਾ ਜਿਹੜਾ ਕਿ ਉਸ ਵੇਲੇ ਚੱਲ ਪੈਂਦਾ। ਤੇ ਆਜੋ ਜੀ, ਕਿਹੜੀ ਚੀਜ਼ ਆ ਜਿਹੜੀ ਦਿਨੇ ਗਵਾਚੀ ਤੇ ਰਾਤੀ ਲੱਭੀ? ਦੱਸੀਏ ਤੁਹਾਨੂੰ ਇਸ ਬੁਝਾਰਤ ਦਾ ਜਵਾਬ। ਇਸ ਬੁਝਾਰਤ ਦਾ ਜਵਾਬ ਹੈਗਾ ਸੌਖਾ ਜਿਹਾ। ਹਾਂਜੀ, ਇਹਦਾ ਜਵਾਬ ਹੈਗਾ ਤਾਰੇ, ਜਿਹੜੇ ਕਿ ਦਿਨੇ ਗਵਾਚ ਜਾਂਦੇ ਆ ਤੇ ਹਨੇਰਾ ਹੁੰਦਾ ਹੀ ਲੱਭ ਪੈਂਦੇ ਆ। ਠੀਕ ਹੈ ਜੀ, ਦਿਨੇ ਗਵਾਚੇ ਰਾਤੀ ਲੱਭੇ ਤਾਰੇ। ਅਗਲੇ ਬੁਝਾਰਤ ਵੱਲ ਚੱਲਦੇ ਆ। ਕਹਿੰਦੇ ਵੀ ਤੈਨੂੰ ਲਿਆਂਦਾ ਤੈਨੂੰ ਮੁੱਲ ਕੁੜੇ, ਬਣਾਇਆ ਤੈਨੂੰ ਧੀ ਕੁੜੇ, ਖਾਂਦੀ ਪੀਂਦੀ ਨਿੱਘਰ ਚੱਲੀ, ਹੋਇਆ ਤੈਨੂੰ ਕੀ ਕੁੜੇ। ਬਈ ਕਿਹੜੀ ਇਹੋ ਜਿਹੀ ਚੀਜ਼ ਆ ਰੋਜ਼ ਯੂਜ਼ ਹੁੰਦੀ ਹੈ ਕਿਚਨ ਦੇ ਵਿੱਚ? ਹਾਂਜੀ, ਕਿਚਨ ਵਾਲੀ ਕੋਈ ਚੀਜ਼ ਆ। ਇਹਦਾ ਜਵਾਬ ਜਿਹੜਾ ਹੈਗਾ ਜੀ ਉਹ ਹੈਗਾ ਵਾ ਕੜਛੀ। ਕੜਛੀ ਦੀ ਗੱਲ ਕਰ ਰਹੇ ਸੀ, ਠੀਕ ਹੈ ਜੀ। ਹਰ ਚੀਜ਼ ਖਾਂਦੀ ਹੈ। ਬਈ ਤੁਸੀਂ ਹਰ ਵੀਡੀਓ ਨੂੰ ਸਟਾਪ ਕਰਕੇ ਵੀ ਸੋਚ ਸਕਦੇ ਹੋ ਜੇ ਤੁਸੀਂ ਆਪਣਾ ਦਿਮਾਗ ਲੜਾਉਣਾ ਚਾਹੁੰਦੇ ਆ, ਨਹੀਂ ਤਾਂ ਹਰ ਬੁਝਾਰਤ ਦੇ ਨਾਲ ਜਵਾਬ ਹੈਗਾ ਹੀ ਹੈਗਾ। ਬਈ ਅਗਲੀ ਬੁਝਾਰਤ ਹੈ ਕਿ ਵੀ ਚਾਂਦੀ ਦੀ ਖੁੱਡੀ ਸੋਨੇ ਦਾ ਬੰਦ, ਬੁੱਝੂ ਸਿਆਣਾ ਜਾਂ ਅਕਲਮੰਦ। ਹੁਣ ਕਿਹੜੀ ਚੀਜ਼ ਹੈ ਬਈ? ਹੈਗੀ ਤਾਂ ਲੇਡੀਜ਼ ਦੇ ਯੂਜ਼ ਕਰਨ ਵਾਲੀ ਚੀਜ਼ ਆ, ਪਰ ਜ਼ਿਆਦਾਤਰ ਅੱਜ ਕੱਲ੍ਹ ਜ਼ਮਾਨੇ ਬਦਲਣ ਦੇ ਨਾਲ ਮੁੰਡੇ ਵੀ ਇਸ ਚੀਜ਼ ਨੂੰ ਯੂਜ਼ ਕਰਦੇ ਆ। ਅਤੇ ਹੁਣ ਚੀਜ਼ ਹੈ ਕਿਹੜੀ ਆ? ਠੀਕ ਹੈ ਜੀ, ਇਹ ਚੀਜ਼ ਹੈਗੀ ਆ ਜੀ ਕੋਕਾ। ਹਾਂਜੀ, ਇਹ ਪੁਰਾਣੇ ਜ਼ਮਾਨੇ 'ਚ ਕੁੜੀਆਂ ਦੇ ਪਾਇਆ ਜਾਂਦਾ ਸੀ, ਲੇਕਿਨ ਹੁਣ ਜ਼ਮਾਨਾ ਜ਼ਿਆਦਾ ਹੀ ਅਪਡੇਟ ਹੋ ਗਿਆ, ਮੁੰਡਿਆਂ ਦੇ ਵੀ ਪਾਇਆ ਹੁੰਦਾ ਕੋਕਾ, ਜਿਹੜਾ ਕੁਝ ਕੁਝ ਕਹਿੰਦਾ। ਆ ਜਾਓ ਜੀ, ਸਵਾਲ ਵੱਲ ਚੱਲਦੇ ਹਾਂ। ਇਹ ਸਵਾਲ ਹੈ, ਇਹ ਸਵਾਲ ਹੈਗਾ ਜੀ, ਉਹ ਕਿਹੜਾ ਰੱਬੀ ਜੀਵ ਹੈ ਜੋ ਬਿਨ ਪੌੜੀ ਉੱਤਰ ਵੀ ਜਾਂਦਾ ਅਤੇ ਚੜ੍ਹ ਵੀ ਜਾਂਦਾ, ਯਾਨੀ ਥੱਲੇ ਵੀ ਉਤਰ ਆਉਂਦਾ ਅਤੇ ਉੱਪਰ ਵੀ ਚੜ੍ਹ ਜਾਂਦਾ ਬਿਨ ਪੌੜੀਓਂ, ਅਤੇ ਸਪੀਡ ਬੜੀ ਆ। ਪਿੰਡਾਂ ਵਿੱਚ ਇਹ ਆਮ ਦੇਖਣ ਨੂੰ ਮਿਲਦਾ, ਠੀਕ ਹੈ ਜੀ, ਬਹੁਤ ਆਮ, ਜਾਂ ਸਕੂਲਾਂ 'ਚ ਹੁੰਦਾ ਸੀ ਇਹ ਦੇਖਣ ਨੂੰ ਮਿਲਦਾ ਹੁੰਦਾ ਸੀ। ਉਹਨੇ ਕਿਹੜੀ ਚੀਜ਼ ਆ? ਠੀਕ ਹੈ ਜੀ, ਆ ਜਾਓ ਫਿਰ ਤੁਹਾਨੂੰ ਆਪਾਂ ਇਹਦਾ ਵੀ ਜਿਹੜਾ ਜਵਾਬ ਦੱਸਦੇ ਹਾਂ ਵੀ ਇਹ ਚੀਜ਼ ਹੈ ਕਿਹੜੀ ਆ। ਹਾਂਜੀ, ਇਹ ਹੈਗਾ ਕਾਟੋ। ਕਾਟੋ ਕਾਤੋ ਕਾਤੋ ਕਾਟੋ, ਠੀਕ ਹੈ ਜੀ, ਗਲਹਿਰੀ ਦੀ ਗੱਲ ਕਰ ਰਹੇ ਹਾਂ, ਕਾਟੋ ਕਹਿੰਦੇ ਉੱਦਾਂ ਇਹਨੂੰ। ਅਤੇ ਅਗਲੇ ਸਵਾਲ ਵੱਲ ਚੱਲਦੇ ਹਾਂ ਜੀ। ਮੈਂ ਲੈਣ ਆਇਆ ਸੀ ਤੈਨੂੰ, ਤੂੰ ਫੜ ਬੈਠਾ ਮੈਨੂੰ, ਜੇ ਛੱਡ ਦੇ ਮੈਨੂੰ ਤੇ ਮੈਂ ਲੈ ਜਾਵਾਂ ਤੈਨੂੰ।
ਠੀਕ ਹੈ ਜੀ। ਬਈ ਇਹ ਕਿਹੜੀ ਜਵਾਬ ਹੈ? ਮੈਂ ਲੈਣ ਆਈ ਸੀ ਤੈਨੂੰ ਅਤੇ ਤੂੰ ਫੜ ਬੈਠਾ ਮੈਨੂੰ। ਬਈ ਹੁਣ ਕੌਣ ਕਿਹਨੂੰ ਕਹਿ ਰਿਹਾ ਵਾ? ਹਾਂਜੀ, ਇਹਦਾ ਜਵਾਬ ਦੱਸੀਏ। ਇਹਦਾ ਜਵਾਬ ਹੈਗਾ ਗੁੜ ਅਤੇ ਮੱਖੀ। ਬਈ ਮੱਖੀ ਗੁੜ ਲੈਣ ਆਈ ਸੀ ਅਤੇ ਗੁੜ ਹੀ ਪੀਂਘ ਪਾ ਕੇ ਬਹਿ ਗਿਆ, ਕਹਿੰਦਾ ਹੁਣ ਨਹੀਂ ਉੱਡਣ ਦੇਣੀ, ਬਸ ਹੁਣ ਇੱਥੇ ਹੀ ਰਹਿ। ਆਜੋ ਜੀ, ਅਗਲੇ ਸਵਾਲ ਵੱਲ ਚੱਲਦੇ ਹਾਂ। ਹਾਂਜੀ, ਬਈ ਜਿਹਨੇ ਲਿਆਂਦਾ ਉਹਨੇ ਪਾਇਆ ਨਹੀਂ, ਜਿਹਨੇ ਪਾਇਆ ਉਹਨੂੰ ਪਤਾ ਵੀ ਨਹੀਂ। ਵੀ ਇਹ ਇੱਕ ਸੈਡ ਮੌਕੇ ਵਾਲੀ ਚੀਜ਼ ਆ। ਹੁਣ ਇਹ ਚੀਜ਼ ਕਿਹੜੀ ਆ? ਉਮੀਦ ਆ ਵੀ ਸਭ ਨੂੰ ਪਤਾ ਲੱਗ ਹੀ ਗਈ ਹੋਣੀ। ਜੇ ਤੁਸੀਂ ਇਸ ਬੁਝਾਰਤ ਨੂੰ ਨਹੀਂ ਬੁੱਝ ਸਕੇ ਤਾਂ ਇਸ ਬੁਝਾਰਤ ਦਾ ਜਿਹੜਾ ਜਵਾਬ ਹੈ ਹੁਣ ਮੈਂ ਤੁਹਾਨੂੰ ਦੱਸਣ ਜਾ ਰਿਹਾ, ਕਿ ਐਵਰੀ ਟੈਨ ਸੈਕਿੰਡ ਦੇ ਬਾਅਦ ਤੁਹਾਨੂੰ ਜਵਾਬ ਵੀ ਮਿਲ ਜਾਂਦਾ ਵਾ। ਆਜੋ ਜੀ, ਫਿਰ ਇਹਦੇ ਜਵਾਬ ਵੱਲ ਚੱਲਦੇ ਹਾਂ। ਇਹਦਾ ਜਵਾਬ ਹੈਗਾ ਵਾ ਜੀ ਕਫਨ, ਕਿਉਂਕਿ ਜਿਹੜਾ ਲੈ ਕੇ ਆਉਂਦਾ ਉਹ ਪਾਉਂਦਾ ਨਹੀਂ ਅਤੇ ਜਿਹਦੇ ਪਾਇਆ ਹੁੰਦਾ ਉਹਨੂੰ ਪਤਾ ਵੀ ਨਹੀਂ। ਠੀਕ ਹੈ ਜੀ, ਇਹਦਾ ਜਵਾਬ ਸੀਗਾ ਜੀ ਕਫਨ। ਅਤੇ ਆਪਾਂ ਹੁਣ ਚੱਲੇ ਹਾਂ ਅਗਲੀ ਬੁਝਾਰਤ ਵੱਲ। ਅਗਲੀ ਬੁਝਾਰਤ ਹੈਗੀ ਮਜ਼ੇਦਾਰ, ਤਿੰਨ ਪੈਰਾਂ ਦੀ ਤਿਤਲੀ ਨਹਾ ਧੋ ਕੇ ਨਿਕਲੀ। ਹਾਂਜੀ, ਹੁਣ ਕਿਹੜੀ ਤਿਤਲੀ ਆ ਨਹਾ ਧੋ ਕੇ ਨਿਕਲਦੀ ਆ ਤਿੰਨ ਪੈਰਾਂ ਵਾਲੀ? ਇਹ ਜ਼ਿਆਦਾਤਰ ਉਦੋਂ ਹੀ ਨਿਕਲਦੀ ਆ ਨਹਾ ਧੋ ਕੇ ਜਦੋਂ ਰਿਸ਼ਤੇਦਾਰ ਆਏ ਹੁੰਦੇ ਆ, ਉੱਦਾਂ ਤਾਂ ਕਦੇ ਕਦੇ ਨਿਕਲਦੀ ਵਿਚਾਰੀ। ਹੁਣ ਤਾਂ ਲੱਗ ਗਿਆ ਹੋਣਾ ਪਤਾ, ਜੇ ਨਹੀਂ ਲੱਗਾ ਤਾਂ ਆ ਜਾਓ ਫਿਰ ਇਹਦਾ ਵੀ ਜਵਾਬ ਦੱਸ ਦਿੰਦੇ ਹਾਂ। ਸੌਖਾ ਜਿਹਾ ਜਵਾਬ ਹੈ ਇਹਦਾ ਵੀ। ਇਹਦਾ ਜਵਾਬ ਹੈਗਾ ਜੀ ਮਤੋਤੇ, ਸਮੋਸਿਆਂ ਦੀ ਗੱਲ ਕਰ ਰਿਹਾ, ਸਮੋਸਾ। ਠੀਕ ਹੈ ਜੀ, ਤਿੰਨ ਪੈਰਾਂ ਦੀ ਤਿਤਲੀ ਨਹਾ ਧੋ ਕੇ ਤੇਲ ਚੋਂ ਨਿਕਲਦੀ ਆ। ਆਜੋ ਜੀ, ਅਗਲੀ ਚੀਜ਼ ਵੱਲ ਚਲੀਏ। ਹਾਂਜੀ, ਅਗਲੀ ਬੁਝਾਰਤ ਕਹਿੰਦੇ ਵੀ ਹਰੀ ਝੰਡੀ ਲਾਲ ਮਕਾਨ, ਤੋਬਾ ਤੋਬਾ ਕਰੇ ਇਨਸਾਨ। ਬਈ ਇੱਦਾਂ ਦਾ ਕਿਹੜਾ ਮਕਾਨ ਆ ਜਿਹਨੂੰ ਤੋਬਾ ਤੋਬਾ? ਬਈ ਇਹ ਹੈਗਾ ਤਾਂ ਮਜ਼ੇਦਾਰ ਆ ਮਕਾਨ, ਦੇਖ ਕੇ ਤੋਬਾ ਤੋਬਾ ਹੋ ਜਾਂਦੀ ਕਈ ਵਾਰੀ ਤਾਂ। ਹੁਣ ਕਿਹੜੀ ਚੀਜ਼ ਦੀ ਆਪਾਂ ਗੱਲ ਕਰ ਰਹੇ ਹਾਂ, ਆਜੋ ਤੁਹਾਨੂੰ ਦੱਸਦੇ ਹਾਂ। ਬਈ ਸਬਸਕ੍ਰਾਈਬ ਜ਼ਰੂਰ ਕਰੋ ਇਸ ਚੈਨਲ ਨੂੰ। ਹਾਂਜੀ, ਮਜ਼ੇਦਾਰ ਚੈਨਲ ਆ, ਹੋਰ ਵੀ ਚੀਜ਼ਾਂ 'ਚ ਆਉਣ ਵਾਲੀਆਂ ਜਾਣਕਾਰੀ ਵਾਲੀਆਂ। ਬਈ ਜਵਾਬ ਹੈਗਾ ਲਾਲ ਮਿਰਚ। ਠੀਕ ਹੈ ਜੀ, ਲਾਲ ਮਿਰਚ ਦੀ ਗੱਲ ਕਰ ਰਹੇ ਸੀ ਬਈ ਹਰੀ ਡੰਡੀ, ਠੀਕ ਹੈ ਜੀ, ਅਤੇ ਲਾਲ ਮਿਰਚ। ਹਾਂਜੀ, ਆਜੋ ਜੀ, ਅਗਲੇ ਸਵਾਲ ਵੱਲ ਚੱਲਦੇ ਹਾਂ। ਹੁਣ ਹੁਣ ਸਵਾਲ ਆ ਮੈਨੂੰ ਲੱਗਦਾ। ਹਾਂਜੀ, ਉਹ ਕਿਹੜੀ ਚੀਜ਼ ਹੈ ਜੋ ਸੁਕਾਉਣ ਲੱਗੇ ਗਿੱਲੀ ਹੋ ਜਾਂਦੀ? ਵੀ ਜਿੱਦਾਂ ਹੀ ਸੁਕਾਉਂਦੇ ਆ ਉੱਦਾਂ ਹੀ ਗਿੱਲੀ ਹੋ ਜਾਂਦੀ ਆ। ਬਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਠੀਕ ਹੈ ਜੀ। ਇਨ ਫਿਊਚਰ 'ਚ ਮੁਹਾਵਰੇ ਵਗੈਰਾ ਹੋਰ ਵੀ ਪੰਜਾਬੀਅਤ ਨਾਲ ਜੁੜੀਆਂ ਸਾਰੀਆਂ ਚੀਜ਼ਾਂ ਆ ਜਾਣਗੀਆਂ ਇਹਦੇ 'ਤੇ। ਹਾਂਜੀ, ਇਹਦਾ ਜਵਾਬ ਹੈਗਾ ਤੌਲੀਆ। ਠੀਕ ਹੈ ਜੀ, ਜਿਹੜਾ ਸੁਕਾਉਣ ਲੱਗੇ ਗਿੱਲਾ ਹੋ ਜਾਂਦਾ, ਜਦੋਂ ਆਪਾਂ ਪਿੰਡਾ ਸੁਕਾਉਂਦੇ ਹਾਂ ਨਾ ਨਹਾ ਕੇ, ਉਦੋਂ ਤੌਲੀਆ ਗਿੱਲਾ ਹੋ ਜਾਂਦਾ। ਉਦੋਂ ਤਾਂ ਹਰ ਚੀਜ਼ ਸੁਕਾ ਦਿੱਤੀ ਜਾਂਦੀ ਹੈ, ਪਰ ਇੱਕ ਚੀਜ਼ ਇਹੋ ਜਿਹੀ ਹੈ ਵੀ ਪਿੰਡੇ ਨੂੰ ਸੁਕਾਉਣ ਲੱਗੇ ਤੌਲੀਆ ਗਿੱਲਾ। ਅਗਲੀ ਬੁਝਾਰਤ ਵੱਲ ਚੱਲੀਏ ਵੀ ਆਈ ਸੀ ਪਰ ਦੇਖੀ ਨਹੀਂ। ਹਾਂਜੀ, ਬਸ ਵੀ ਇਹਦਾ ਆਉਂਦੇ ਦਾ ਹੀ ਪਤਾ ਲੱਗਦਾ ਪਰ ਦੇਖ ਨਹੀਂ ਹੁੰਦੀ। ਇਹ ਹੁਣ ਚੀਜ਼ ਹੈ ਕਿਹੜੀ ਆ? ਵੀਡੀਓ ਪੌਜ਼ ਕਰਕੇ ਵੀ ਤੁਸੀਂ ਸੋਚ ਸਕਦੇ ਆ ਇਹਦਾ ਜਵਾਬ ਕੀ ਹੈ। ਜੇ ਨਹੀਂ ਪਤਾ ਲੱਗਾ ਤਾਂ ਆ ਜਾਓ ਜੀ, ਇਹਦਾ ਵੀ ਜਵਾਬ ਦੱਸ ਦਿੰਦੇ। ਹਾਂਜੀ, ਇਹਦਾ ਜਵਾਬ ਹੈਗਾ ਨੀਨੀ। ਨੀਂਦ ਦੀ ਗੱਲ ਕਰ ਰਹੇ ਹਾਂ, ਨੀਂਦ ਦੀ। ਹਾਂਜੀ, ਧੰਨਵਾਦ ਜੀ, ਹੁਣ ਫੇਰ ਮਿਲਾਂਗੇ। ਸਬਸਕ੍ਰਾਈਬ ਕਰ ਲਿਓ ਅਤੇ ਅਪਡੇਟਸ ਵੀਡੀਓ ਤੁਹਾਨੂੰ ਮਿਲਦੀਆਂ ਰਹਿਣਗੀਆਂ।